ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇਖੋ ਸੰਗਤਾਂ ਦਾ ਇਕੱਠ। ਬੜੀ ਚੜ੍ਹਦੀ ਕਲਾ ਦੇ ਨਾਲ ਇੰਨੀ ਗਰਮੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਨੇ। ਇੰਨੀ ਵੱਡੀ ਭਾਵਨਾ ਸ਼ਹੀਦਾਂ ਦੇ ਦਰ ਤੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਬੜੀ ਵੱਡੀ ਘਾਲਣਾ ਸੰਗਤਾਂ ਦੀ ਵੀ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੀ ਮਹਾਨ ਕੁਰਬਾਨੀ ਦਿੱਤੀ ਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਹੋ ਰਹੀ ਬੇਅਦਬੀ ਨੂੰ ਰੋਕਣ ਦੇ ਲਈ ਆਪਣਾ ਸੀਸ ਵਾਰਿਆ, ਮਹਾਨ ਕੁਰਬਾਨੀ ਦਿੱਤੀ, ਆਪਣੇ ਹੱਥ ਦੀ ਤਲੀ ਤੇ ਸੀਸ ਰੱਖ ਕੇ ਤੇ ਦੁਸ਼ਮਣਾਂ ਨੂੰ ਭਾਜੜਾਂ ਪਾਈਆਂ। ਅੱਜ ਵੇਖੋ ਉਹਨਾਂ ਸ਼ਹੀਦਾਂ ਦੇ ਦਰ ਤੇ ਸੰਗਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਨੇ। ਕਿੰਨੀ ਵੱਡੀ ਲਾਈਨ ਲੱਗੀ ਆ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਦਰਸ਼ਨ ਕਰੋ, ਤੁਸੀਂ ਵੀ ਭਾਗਾਂ ਵਾਲੇ ਜੇ ਜੋ ਦਰਸ਼ਨ ਕਰ ਰਹੇ ਜੇ, ਤੇ ਜਿਹੜੀ ਸੰਗਤ ਇੱਥੇ ਪਹੁੰਚ ਰਹੀ ਉਹ ਵੀ ਬੜੇ ਵੱਡੇ ਭਾਗਾਂ ਵਾਲੀ ਆ। ਗਰਮੀ ਤੋਂ ਰਾਹਤ ਦੇ ਲਈ ਆ ਕੂਲਰ ਲਾਏ ਨੇ ਕਿ ਸੰਗਤਾਂ ਨੂੰ ਥੋੜੀ ਗਰਮੀ ਦੇ ਵਿੱਚ ਰਾਹਤ ਦਿੱਤੀ ਜਾਵੇ। ਤੇ ਵੇਖੋ ਕਿੰਨੀ ਵੱਡੀ ਲਾਈਨ ਲੱਗੀ ਆ, ਤੁਹਾਨੂੰ ਦਰਸ਼ਨ ਕਰਾ ਰਹੇ ਆ। ਵੇਖੋ ਸੰਗਤਾਂ ਨਾਲ ਪੱਖੀਆਂ ਫੜੀਆਂ ਨੇ, ਪੱਖੀਆਂ ਝੱਲ ਰਹੀਆਂ ਨੇ। ਕਿੰਨੀ ਲੰਮੀ ਲਾਈਨ ਲੱਗੀ, ਦਰਸ਼ਨ ਕਰੀ ਜਾਓ। ਇਹ ਮੇਨ ਰੋਡ ਆ ਜਿਹੜਾ ਤਰਨਤਾਰਨ ਸਾਹਿਬ ਨੂੰ ਜਾਂਦਾ। ਦੇਖੋ ਇੱਕ ਉਧਰ ਰੋਡ ਇੱਕ ਇੱਧਰ ਰੋਡ ਆ, ਉਹ ਰੋਡ ਸਾਰਾ ਹੀ ਸੰਗਤ ਨਾਲ ਭਰਿਆ ਹੈ। ਤੁਸੀਂ ਕਰੋ ਦਰਸ਼ਨ। ਸੰਗਤਾਂ ਦੇ ਦਰਸ਼ਨ ਕਰੋ। ਕਈ ਲੋਕ ਇੱਥੇ ਬੜਾ ਭੰਡੀ ਪ੍ਰਚਾਰ ਕਰੀ ਜਾਂਦੇ ਆ ਕਿ ਸੰਗਤ ਇੱਥੇ ਕਿਉਂ ਆਉਂਦੀ ਆ। ਉਹਨਾਂ ਨੂੰ ਇਹ ਵੀ ਚੁੱਭਦਾ ਕਿ ਗੁਰੂ ਘਰ ਦੇ ਵਿੱਚ ਵੀ ਸੰਗਤ ਜਿਹੜੀ ਆਉਂਦੀ ਉਹ ਵੀ ਚੁੱਭਦੀ ਆ। ਤੇ ਜਿੱਥੇ ਲੋਕ ਧਰਮ ਪਰਿਵਰਤਨ ਕਰ ਰਹੇ ਨੇ, ਨਕਲੀ ਜਿਹੜੇ ਪ੍ਰਚਾਰਕ ਈਸਾਈ ਪਾਸਟਰ ਜਿਹੜੇ ਬਣੇ ਆ, ਉਹ ਕਿਵੇਂ ਕਿੱਡੇ ਕਿੰਨੇ ਵੱਡੇ ਡਰਾਮੇ ਕਰਕੇ ਲੋਕਾਂ ਨੂੰ ਇਕੱਠੇ ਕਰ ਰਹੇ, ਇੰਨਾ ਵੱਡਾ ਇਕੱਠ ਕਰ ਰਹੇ, ਉਹਨਾਂ ਤੇ ਕੋਈ ਨਹੀਂ ਬੋਲਦਾ। ਤੇ ਜਦੋਂ ਆਪਣੇ ਗੁਰੂ ਘਰਾਂ ਦੇ ਵਿੱਚ ਸੰਗਤ ਇਕੱਤਰ ਹੁੰਦੀ ਆ ਤੇ ਇਹ ਵੱਧ ਘੱਟ ਬੋਲਣ ਲੱਗ ਪੈਂਦੇ ਆ। ਤੇ ਗੁਰੂ ਘਰ ਦੇ ਵਿੱਚ ਸੰਗਤ ਨਹੀਂ ਆਉਣੀ ਤੇ ਹੋਰ ਕਿੱਥੇ ਜਾਣੀ ਆ? ਤੇ ਇਹੋ ਹੀ ਗੁਰੂ ਦੀ ਸੰਗਤ ਆ ਜਿਹੜੀ ਗੁਰੂ ਦੇ ਘਰ ਵਿੱਚ ਜੁੜਦੀ ਆ। ਵੇਖੋ ਜਿਨ੍ਹਾਂ ਨੇ ਸੇਵਾ ਕਰਨੀ ਹੈ ਪੱਖੇ ਝੱਲ ਰਹੇ ਆ। ਹਾਂਜੀ, ਬੜੀ ਵੱਡੀ ਸੇਵਾ ਏ ਸੰਗਤਾਂ ਦੀ। ਤੇ ਇੱਥੇ ਹੀ ਸੰਗਤਾਂ ਦੀਆਂ ਅਸੀਸਾਂ ਸਦਕਾ ਸੰਗਤਾਂ ਨੂੰ ਹਰ ਐਤਵਾਰ ਗੁਰੂ ਕੇ ਲੰਗਰ ਛਕਾਏ ਜਾਂਦੇ ਨੇ। ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਹਰ ਐਤਵਾਰ ਇਹਨਾਂ ਸੰਗਤਾਂ ਦੇ ਲਈ ਗੁਰੂ ਕੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ। ਜਿੰਨੇ ਜੋਗੇ ਵੀ ਅਸੀਂ ਹੈਗੇ ਆ, ਸੰਗਤਾਂ ਦੀਆਂ ਜਿੰਨੀਆਂ ਅਸੀਸਾਂ ਮਿਲਦੀਆਂ ਤੇ ਜੋ ਸੇਵਾਵਾਂ ਚੱਲ ਰਹੀਆਂ ਨੇ, ਬੜੀ ਚੜ੍ਹਦੀ ਕਲਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਸਾਰੀਆਂ ਸੰਗਤਾਂ ਤੇ। ਤੇ ਬੜੀਆਂ ਸੰਗਤਾਂ ਆਉਂਦੀਆਂ ਨੇ, ਤੁਹਾਨੂੰ ਦਰਸ਼ਨ ਕਰਾਉਂਦੇ ਜਾਂਦੇ, ਕਿੰਨੀਆਂ ਸੰਗਤਾਂ ਆ ਰਹੀਆਂ ਨੇ। ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰੋ। ਉਹ ਪਰਲਾ ਰੋਡ ਉਹ ਵੀ ਸੰਗਤ ਨਾਲ ਭਰਿਆ ਜੀ। ਛਬੀਲਾਂ ਚੱਲ ਰਹੀਆਂ ਨੇ। ਜਿਨ੍ਹਾਂ ਨੇ ਸੇਵਾ ਕਰਨੀ ਉਹਨਾਂ ਨੇ ਕਰੀ ਜਾਣੀ ਆ, ਜਿਨ੍ਹਾਂ ਨੇ ਗੱਲਾਂ ਕਰਨੀਆਂ ਉਹਨਾਂ ਨੇ ਗੱਲਾਂ ਕਰੀ ਜਾਣੀਆਂ। ਵੇਖੋ ਚਾਵਾਂ ਚੱਲ ਰਹੀਆਂ। ਆ ਪਾਣੀ ਵਾਲੇ ਟੈਂਕਰ ਲੱਗੇ ਆ। ਜਿਨ੍ਹਾਂ ਨੇ ਸੇਵਾ ਕਰਨੀ ਉਹਨਾਂ ਨੇ ਸੇਵਾ ਕਰ ਹੀ ਜਾਣੀ ਆ, ਜੋ ਮਰਜ਼ੀ ਕੋਈ ਕਰ ਲਵੇ। ਆਹ ਵੇਖ ਲਓ, ਮੇਨ ਰੋਡ ਆ ਤਰਨਤਾਰਨ ਵਾਲਾ, ਤੇ ਇਹ ਸਿਰਫ ਸੰਗਤਾਂ ਦੇ ਲਈ ਹੁਣ ਇਹ ਰਸਤਾ ਰਹਿ ਗਿਆ ਵਾ, ਜਿੰਨੀ ਵੱਡੀ ਤਾਦਾਦ ਵਿੱਚ ਸੰਗਤ ਆਉਂਦੀ ਆ। ਆ ਵੇਖੋ, ਇੱਥੇ ਵੀ ਛਬੀਲ ਚੱਲ ਰਹੀ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹ ਬਾਣੀ ਦੀਆਂ ਰਹਿਮਤਾਂ ਨੇ ਸਾਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣੇ ਹੱਥੀਂ ਚਾਰ ਸਰੂਪ ਲਿਖੇ ਨੇ ਤੇ ਦਮਦਮਾ ਸਾਹਿਬ ਜਿੱਥੇ ਉਹਨਾਂ ਨੇ ਉੱਥੇ ਭਗਤੀ ਵੀ ਕੀਤੀ ਆ ਤੇ ਨਾਲ ਅਰਥ ਵੀ ਪੜ੍ਹਾਏ ਆ ਸਿੰਘਾਂ ਨੂੰ ਗੁਰਬਾਣੀ ਦੇ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਜੋ ਥਾਪਿਆ ਹੈ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਬੜੀ ਚੜ੍ਹਦੀ ਕਲਾ ਦੇ ਨਾਲ। ਹਾਂਜੀ, ਆਹ ਵੇਖੋ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ, ਤੇ ਇੱਥੇ ਹੀ ਆ ਸੇਵਾ ਚੱਲਦੀ ਆ ਗੁਰੂ ਕੇ ਲੰਗਰਾਂ ਦੀ। ਹਰ ਐਤਵਾਰ ਤਿਆਰੀਆਂ ਹੋ ਰਹੀਆਂ ਨੇ ਸਾਰੀਆਂ।